ਥੋੜਾ ਜਿਹਾ ਥੱਲੇ ਹੁੰਦਾ ਟੈਂਪਰੇਚਰ ਦਾ ਕਾਰਨ ਵੀ ਲੀਚੀ ਪਟਣ ਦਾ ਟੈਂਪਰੇਚਰ ਬੁੱਢਾ ਬੜ ਤਾਂ ਬਹੁਤ ਬੁਰੀ ਹਾਲਤ ਹੈ, ਉਹ ਤਾਂ ਕੁਝ ਵੀ ਠੀਕ ਹੀ ਹੈ ਜੀ, ਕਿਲੋਮੀਟਰ ਹੈ, ਪਰ ਸਾਰੀ ਉੱਥੇ ਦਾ ਜੀ 90% ਪਟ ਗਈ। ਹਾਂ, ਨਹੀਂ ਸਾਰੀ ਸੀ 90%। ਉਹ ਮੈਨੂੰ ਉਹ ਵੀ ਕਹਿ ਰਿਹਾ ਸੀ ਡਾਕਟਰ ਵੀ ਤਾਂ 11 11 ਦਾਣੇ ਲੈ ਗਏ। ਸਰ, ਘੱਟੋ ਘੱਟ ਜੇ ਅਸੀਂ 20 ਬੂਟੇ ਤੋੜੇ ਨਾ, 20 ਬੂਟੇ ਤੇ 18 ਬੂਟੇ ਤਾਂ ਉਹ 30 ਜਨਾਨੀਆਂ ਕੰਮ ਕਰਦੀ ਸੀ, 80 ਜਨਾਨੀਆਂ ਕੰਮ ਕਰਦੀਆਂ ਸੀ, ਉਹ ਤਾਂ ਵੀ ਇੰਨਾ ਮਾਲ ਨਹੀਂ ਨਿਕਲ ਪਾ ਰਿਹਾ, ਸਾਰਾ ਪਿੱਛੇ ਪਿੱਛੇ।
ਤੁਸੀਂ ਕਿੱਥੇ ਸੁੱਟ ਰਹੇ ਹੋ?
ਭਾਈ, ਇਹ ਨਹੀਂ ਪਤਾ ਹੋਣਾ ਯਾਰ, ਅਸੀਂ ਤੇ ਕਰੇਟ ਚ ਪਾਣਾ।
ਇੱਥੇ ਪਾਉਂਦੇ ਹੋ ਜਿਹੜੀ ਸੁੱਟ
ਜਿਹੜੀਆਂ ਸਾਫ ਸੁਥਰੀਆਂ।
ਹੈਂ?
ਡੱਬੇ ਡੁੱਬੇ ਪਾਉਂਦੇ ਆ।
ਡੱਬੇ ਕਿੱਥੇ ਆ?
ਇੱਕ ਕੰਟੇਨਰ ਵਾਸਤੇ ਮਤਲਬ ਇੱਕ ਟਨ ਨੂੰ 15-20 ਮਿੰਟ। वैसे यहाँ से ज़्यादा ना गुटखा कराते रहूँगा खुद, 100-100 टन का, वो 100-100 टन के डेली फ्लाइट में जाता है। डेली मतलब महीने में 28 27 फ्लाइटें आती हैं, 2000।
ਇਹ ਤਾਂ ਪਾ ਟਰਾਲੀ ਤੇ ਮੈਂ ਟਰਾਲੀ ਨਹੀਂ ਹੈਗੀ, ਉਹ ਟਰਾਲੀ ਕਰਤੀ ਖਾਲੀ 2 ਮਿੰਟ। ਸਾਲ ਜਿਹੜਾ ਮੇਰਾ ਘਰ 2 ਮਿੰਟ ਦੇ ਤੇ ਲਾ ਦੇ। ਮੇਰਾ ਵਿਆਹ ਮੇਰੀ ਗੱਲ ਸੁਣੋ। ਆਹੋ, ਪਤਾ ਕਿਉਂ ਯੂਪੀ ਤੋਂ ਬਣੇ ਪੈਣੇ ਨਾ।
ਕੱਲ ਪਹਿਲੀ ਕੰਸਾਈਨਮੈਂਟ ਜਿਹੜੀ ਹੈਗੀ ਆ ਇੰਗਲੈਂਡ ਭੇਜੀ ਗਈ ਹੈਗੀ ਆ ਜੋ ਲੀਚੀ ਦੀ, ਪਠਾਨਕੋਟ ਦੀ ਲੀਚੀ ਦੀ। ਹੁਣ ਪਠਾਨਕੋਟ ਦੀ ਲੀਚੀ ਦੀ ਮਿਠਾਸ ਜਿਹੜੀ ਹੈਗੀ ਆ ਵਿਦੇਸ਼ਾਂ ਨੂੰ ਵੀ ਜਾਏਗੀ, ਐਕਸਪੋਰਟ ਹੋ ਰਹੀ ਹੈਗੀ ਆ। ਤੁਸੀਂ ਕੱਲ ਨਾਲ ਸੀਗੇ, ਕੀ ਕਹਿਣਾ ਤੁਹਾਡਾ?
ਬਿਲਕੁਲ ਜੀ, ਪਹਿਲਾਂ ਤਾਂ ਸਾਡੇ ਕਿਸਾਨਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਕਿ ਜਿਨ੍ਹਾਂ ਦੀ ਲੀਚੀ ਬਾਹਰ ਗਈ ਆ। ਉਸ ਤੋਂ ਪਹਿਲਾਂ ਆਪਾਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਪਿਛਲੇ ਹਫਤੇ ਸਾਡੇ ਇੱਥੇ ਸੂਬਾ ਪੱਧਰ ਦਾ ਲੀਚੀ ਸ਼ੋਅ ਹੋਇਆ ਸੀ, ਜਿਸ 'ਚ ਸਾਡੇ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਆਏ ਸੀ ਤੇ ਉਹਨਾਂ ਨੇ ਬਾਹਰੋਂ ਐਕਸਪੋਰਟਰਸ ਨਾਲ ਮੀਟਿੰਗ ਕਰਵਾਈ ਜ਼ਿਮੀਂਦਾਰਾਂ ਦੀ, ਤੇ ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਹੀ, ਵਿਦਇਨ 4-5 ਦਿਨਾਂ ਦੇ ਵਿੱਚ ਹੀ ਜਿਹੜੀ ਸਾਡੀ ਲੀਚੀ ਆ ਉਹ ਯੂਕੇ ਚਲੀ ਗਈ। ਤੇ ਅਸੀਂ ਸਾਡੇ ਮੈਡਮ ਡਾਇਰੈਕਟਰ ਮੈਡਮ ਸ਼ੈਲੇਂਦਰ ਕੌਰ ਜੀ, ਉਹਨਾਂ ਦਾ ਵੀ ਇਹਨਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ, ਜਿਹੜੇ ਜ਼ਿਮੀਂਦਾਰਾਂ ਨਾਲ ਲਗਾਤਾਰ ਰਾਬਤਾ ਕਾਇਮ ਕਰਦੇ ਰਹਿੰਦੇ ਨੇ, ਜ਼ਿਮੀਂਦਾਰਾਂ ਨੂੰ ਉਤਸ਼ਾਹਿਤ ਕਰਦੇ ਰਹਿੰਦੇ ਆ ਕਿ ਜਿਹੜੀ ਆਪਣੀ ਜਿਹੜੀ ਲੀਚੀ ਆ ਉਹਨਾਂ ਨੂੰ ਬਾਹਰ ਭੇਜੀ ਜਾਵੇ, ਖੁਦ ਮੰਡੀਕਰਨ ਕੀਤਾ ਜਾਵੇ।
ਪਹਿਲੀ ਕੰਸਾਈਨਮੈਂਟ 'ਚ ਕਿੰਨੀ ਲੀਚੀ ਸੀਗੀ ਔਰ ਕਿਵੇਂ ਕੁਆਲਿਟੀ ਮੈਜਰਮੈਂਟ ਕੀਤਾ ਗਿਆ?
ਜੀ, ਪਹਿਲੀ ਜਿਹੜੀ ਸਾਡੀ ਕੰਸਾਈਨਮੈਂਟ ਗਈ ਹੈ, ਯੂਕੇ ਗਈ ਆ, ਇਹਦੇ ਵਿੱਚ ਸਾਡਾ 1.2 ਜਿਹੜੀ ਮੀਟ੍ਰਿਕ ਟਨ ਜਿਹੜੀ ਆ ਉਹ ਲੀਚੀ ਮਿਸਟਰ ਰਕੇਸ਼ ਡਡਵਾਲ, ਪਿੰਡ ਮੁਰਾਦਪੁਰ, ਉਹਨਾਂ ਦੀ ਗਈ ਆ। ਉਹਦੇ ਵਿੱਚ ਅਸੀਂ ਜਿਹੜੀ ਸੀ 1.5-1.5 ਕਿਲੋ ਦੀ ਪਲਾਸਟਿਕ ਦੀ ਜਿਹੜੀ ਬਾਸਕਟ ਸੀ ਉਹਨਾਂ ਦੇ ਵਿੱਚ ਪੈਕਿੰਗ ਕੀਤੀ, 3-3 ਕਿਲੋ ਦੇ ਅਸੀਂ ਬਾਕਸਸ ਵੀ ਪੈਕਿੰਗ ਕੀਤੀ, ਦੋ ਅਲੱਗ ਤਰ੍ਹਾਂ ਦੀਆਂ ਪੈਕਿੰਗ ਕਰਕੇ ਭੇਜੀਆਂ। ਉਹ ਅਸੀਂ ਦੇਖਿਆ ਕਿ ਜਿਹੜੀ ਡਿਮਾਂਡ ਜ਼ਿਆਦਾ ਆਏਗੀ ਉਹਦੇ ਅਕੋਰਡਿੰਗਲੀ ਨੈਕਸਟ ਜਿਹੜੀ ਆਪਾਂ ਲੀਚੀ ਫਿਰ ਭੇਜਿਆ ਕਰਾਂਗੇ।